ਦੋਸਤੋ ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨੀ ਹੈ ਕਿ ਕਿਵੇਂ ਸਰਕਾਰਾਂ ਆਮ ਜਨਤਾ ਨੂੰ ਮੂਰਖ ਬਣਾਉਂਦੀਆਂ ਨੇ ਇੱਕ ਹੱਥ ਅਗਰ ਕੋਈ ਚੀਜ਼ ਦਿੰਦੇ ਨੇ ਮੁਫਤ ਕੋਰੀ ਵਾਲੀ ਤੇ ਦੂਜੇ ਹੱਥੋਂ ਉਹਨੂੰ ਵਾਪਸ ਲੈ ਲੈਂਦੇ ਨੇ ਤੇ ਜਨਤਾ ਜਿਹੜੀ ਆ ਉਹ ਦੇਖਦੀ ਰਹਿ ਜਾਂਦੀ ਬਿਲਕੁਲ ਇਸੇ ਤਰ੍ਹਾਂ ਨਾਲ ਜਿਹੜਾ ਕੱਲ ਇਹਨਾਂ ਨੇ ਬਿਜਲੀ ਵਿੱਚ ਵਾਅਦਾ ਕੀਤਾ ਰੇਟਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਪ੍ਰੋਕਸੀਮੇਟਲੀ 10 ਤੋਂ 15 ਪੈਸੇ ਪਰ ਯੂਨਿਟ ਵਧਾਉਣ ਦੇ ਨਾਲ ਸਾਰੇ ਪੰਜਾਬ ਦੇ ਇੰਡਸਟਰੀਅਲ ਯੂਜ਼ਰ ਡੋਮੈਸਟਿਕ ਯੂਜ਼ਰ ਕਮर्शियल ਯੂਜ਼ਰ ਐਗਰੀਕਲਚਰ ਸੈਕਟਰ ਨੂੰ ਇਹਦਾ ਕੁੱਲ ਜਿਹੜਾ ਬੋਝ ਪਿਆ ਪੰਜਾਬ ਦੇ ਲੋਕਾਂ ਦੇ ਉੱਤੇ ਪੈਣਾ ਹੈ ਉਹ 655 ਕਰੋੜ ਹੈ ਲਗਭਗ 655 ਕਰੋੜ ਰੁਪਇਆ ਇੱਕ ਮਾਮੂਲੀ ਜਿਹਾ ਬਿਜਲੀ ਦੇ ਬਿੱਲਾਂ ਵਿੱਚ ਵਾਧਾ ਕੀਤਾ ਤੇ 655 ਕਰੋੜ ਰੁਪਇਆ ਸਰਕਾਰ ਨੂੰ ਇਕੱਠਾ ਹੋ ਜਾਣਾ ਮੰਨ ਲਿਆ ਕਿ ਇਹਦੇ ਚੋਂ ਬਹੁਤ ਸਾਰਾ ਹਿੱਸਾ ਉਹ ਪੰਜਾਬ ਰਾਜ ਬਿਜਲੀ ਬੋਰਡ ਨੂੰ ਪੀਐਸਪੀਸੀਐਲ ਨੂੰ ਦੁਬਾਰਾ ਸਬਸਿਡੀ ਦੇਵੇਗੀ ਤੇ ਲੋਕਾਂ ਤੇ ਸ਼ਾਇਦ ਐ ਲੱਗੇਗਾ ਕਿ ਅੱਜ ਤੋਂ ਕੋਈ ਬੋਝ ਪਿਆ ਹੀ ਨਹੀਂਗਾ ਪਰ ਇਹਨਾਂ ਨੇ ਕਿਸੇ ਨਾ ਕਿਸੇ ਢੰਗ ਨਾਲ ਤਾਂ ਵਾਪਸ ਲੈਣਾ ਨਾ ਪੈਸਾ ਭਗਵੰਤ ਮਾਨ ਨੇ ਜਾਂ ਕਿਸੇ ਆਮ ਆਦਮੀ ਪਾਰਟੀ ਦੇ ਮਨਿਸਟਰ ਨੇ ਆਪਣੀ ਜੇਬ ਤੋਂ 655 ਕਰੋੜ ਰੁਪਏ ਨੇ ਦੇਣਾ ਉਹ ਤੁਹਾਡੇ ਤੇ ਹੀ ਬੋਝ ਪੈਣਾ ਵਾ ਮਿਸਾਲ ਦੇ ਤੌਰ ਤੇ ਡੂਰਿੰਗ ਇਲੈਕਸ਼ਨ ਇਸ ਤੋਂ ਪਹਿਲਾਂ ਤਕਰੀਬਨ ਅਗਰ ਤੁਸੀਂ ਲੋਨ ਲੈਣਾ ਤੇ 0.25 ਪੈਸੇ ਉਹਦੇ ਤੇ ਟੈਕਸ ਲੱਗਦਾ ਕੋਈ ਵੀ ਜਦੋਂ ਤੁਸੀਂ ਜਿੰਨਾ ਵੀ ਲੋਨ ਲੈਣਾ ਲੱਖ ਰੁਪਿਆ ਲੈ 10 ਲੱਖ ਲੈਣਾ ਕਿਸੇ ਵੀ ਵਿਅਕਤੀ ਨੇ ਉਹਦੇ ਤੁਹਾਨੂੰ 0.25 ਪੈਸੇ ਇਹਦੇ ਨਾਲ ਬਹੁਤ ਵੱਡੇ ਪੈਮਾਨੇ ਦੇ ਉੱਤੇ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਪੈਸਾ ਜਾਂਦਾ ਇਦਾਂ ਦੇ ਬਹੁਤ ਬਹੁਤ ਸਾਰੇ ਟੈਕਸਸ ਤੇਰੀ ਬੈਟ ਵਧਾ ਦਿੰਦੇ ਨੇ ਪੈਟਰੋਲ ਦੇ ਉੱਤੇ ਤੁਸੀਂ ਸਾਰੇ ਸਕੂਟਰ ਮੋਟਰਸਾਈਕਲ ਦਾ ਅੱਜ ਕੱਲ ਸਾਰੇ ਵਰਤਦੇ ਨੇ ਡੀਜ਼ਲ ਤੇ ਵੈਟ ਪਤਾ ਤੀ ਟਰੈਕਟਰ ਵਰਤਦੇ ਨੇ ਟਰੱਕ ਚੱਲਦੇ ਨੇ ਤਾਂ ਤੁਹਾਡੇ ਕੋਲੋਂ ਇਹਨਾਂ ਨੇ ਅਗਰਾ ਹੀ ਲੈਣੇ ਪੈਸੇ ਉਦਾਂ ਕੀ ਜਣਾ ਮੁਫਤ ਕੋਰੀ ਦੀ ਰਾਜਨੀਤੀ ਕਰਤੀ ਜੇ ਅਸੀਂ ਜ਼ੀਰੋ ਬਿੱਲ ਦਿੱਤਾ ਜੀ ਅਸੀਂ ਜਿ ਫਲਾਣਾ ਕਰ ਦਿੱਤਾ ਜੀ ਇਹ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਟਰ ਫੇਲੀਅਰ ਹੈ ਔਰ ਮੈਂ ਸਮਝਦਾ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਬੜੇ ਸਿਧਾਂਤਾਂ ਨਾਲ ਚੱਲੀ ਸੀ ਅੱਜ ਉਹ ਸਿਧਾਂਤਾਂ ਤੋਂ ਸਖਣੀ ਪਾਰਟੀ ਆ ਅੱਜ ਉਹਨਾਂ ਦਾ ਦਿੱਲੀ ਮਾਡਲ ਐਜੂਕੇਸ਼ਨ ਦਾ ਫੇਲ ਹੋ ਚੁੱਕਾ ਦਿਖਾਤਾ ਤੁਹਾਨੂੰ ਕਈ ਵਾਰ ਕਿਸ ਤਰ੍ਹਾਂ ਸਕੂਲਾਂ ਦੀ ਹਾਲਾਤ ਨੇ ਸੰਗਰੂਰ ਵਿੱਚ 50% ਹਾਈ ਸਕੂਲਸ ਬਿਨਾਂ ਹੈਡਮਾਸਟਰ ਤੋਂ ਚੱਲ ਰਹੇ ਨੇ ਹਸਪਤਾਲਸ ਮੈਂ ਤੁਹਾਨੂੰ ਦਿਖਾਇਆ ਡਿੜਬੇ ਦਾ ਹਸਪਤਾਲ ਹੈ ਤੇ ਸਾਰੇ ਪੰਜਾਬ ਦੇ ਹਸਪਤਾਲ ਤੁਸੀਂ ਜਾ ਕੇ ਦੇਖ ਸਕਦੇ ਹੋ 50% ਤੋਂ ਘੱਟ ਉੱਥੇ ਜਿਹੜਾ ਸੈਂਕਸ਼ਨ ਸਟਾਫ ਹੈ ਡਾਕਟਰਸ ਦਾ ਨਰਸਿਸ ਦਾ ਫਾਰਮਾਸਿਸਟ ਦਾ ਜਾਂ ਕਲਰਕਸ ਦਾ ਉਹ ਹੈ ਨਹੀਂਗਾ ਸੋ ਦਿੱਲੀ ਮਾਡਲ ਹੈਲਥ ਦਾ ਵੀ ਲੋ ਗਿਆ ਦਿੱਲੀ ਮਾਡਲ ਐਜੂਕੇਸ਼ਨ ਦਾ ਵੀ ਫੇਲ ਹੋ ਗਿਆ ਜਨ ਲੋਪਾਲਪ ਬੜਾਇਆ ਹੀ ਨਹੀਂ 10 ਸਾਲਾਂ ਦੇ ਵਿੱਚ ਔਰ ਸਵਰਾਜ ਦੀ ਨੀਤੀ ਕੀ ਲੋਕਾਂ ਨੂੰ ਪੁੱਛ ਕੇ ਕਰਾਂਗੇ ਕਿ ਉਹ ਰਾਜ ਸਭਾ ਦੀਆਂ ਟਿਕਟਾਂ ਤੁਸੀਂ ਵੇਚਤੀਆਂ ਅਮੀਰ ਆਦਮੀਆਂ ਨੂੰ लवली ਯੂਨੀਵਰਸਿਟੀ ਵਰਗਿਆਂ ਨੂੰ ਕੋਈ ਸਣੀ ਰੋੜਾ ਲੁਧਿਆਣੇ ਵਰਗਿਆਂ ਨੂੰ ਉਹ ਵੀ ਤੁਹਾਡਾ ਫੇਲ ਹੋ ਗਿਆ ਵੀਆਈਪੀ ਕਲਚਰ ਤੁਸੀਂ ਛਿੱਕੇ ਤੇ ਟੰਗਿਆ ਟਕਾ ਕੇ ਤੁਸੀਂ ਹਜ਼ਾਰ ਹਜ਼ਾਰ ਗਨਮੈਨ ਵੱਡੀਆਂ ਵੱਡੀਆਂ ਗੱਡੀਆਂ ਕਰੋੜਾ ਰੁਪਏ ਦੀਆਂ ਤੁਹਾਡਾ ਸਾਰਾ ਟੱਬਰ ਉਹਦੇ ਚੱਲ ਰਿਹਾ ਇਹਨਾਂ ਸਾਰੀਆਂ ਗੱਲਾਂ ਕਰਕੇ ਆਮ ਆਦਮੀ ਪਾਰਟੀ ਦੀ ਇਸ ਲੋਕ ਸਭਾ ਇਲੈਕਸ਼ਨ ਵਿੱਚ 15% ਡ੍ਰੌਪ ਹੋਈ ਉਹਨਾਂ ਦੀ ਪਰਸੈਂਟੇਜ 15% ਦੀ ਕਾਂਗਰਸ ਤੇ ਅਕਾਲੀ ਦਲ ਪਿਛਲੇ 60 70 ਸਾਲ ਤਰਾਜਨੀਤੀ ਕਰਦੀਆਂ ਕਦੀ ਇੱਕ ਪੈਸੇ ਕੱਟ ਗਈ ਕਦੀ ਦੋ ਪੈਸੇ ਕੱਟ ਗਈ ਕਦੀ ਤਿੰਨ ਪੈਸੇ ਕੱਟ ਗਈ ਕਦੀ ਤਿੰਨ ਪੈਸੇ ਵਧ ਗਈ ਕਾਂਗਰਸ ਨੇ ਇਸ ਵਾਰ 3% ਵੋਟ ਬੋਟ ਬੈਂਕ ਇਨਕਰੀਜ਼ ਕੀਤਾ ਵੋਟ ਸ਼ੇਅਰ ਆਮ ਆਦਮੀ ਪਾਰਟੀ ਦਾ ਪੰਜਾਬ ਚ 40 ਪਲੱਸ ਕੁਛ ਤੋਂ ਕੇਵਲ 26% ਉਹਨਾਂ ਦਾ ਵੋਟ ਸ਼ੇਅਰ ਹੈ ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਤਾਂ ਬੋਗਸ ਝੂਠ ਬੋਲਣ ਵਾਲੇ ਬੰਦੇ ਨੇ ਔਰ ਦਿੱਲੀ ਦੇ ਵਿੱਚ ਸੱਤ ਦੀਆਂ ਸੱਤ ਸੀਟਾਂ ਹਾਰ ਗਿਆ केजरीवाल ਹਰਿਆਣਾ ਵਿੱਚ ਲਈ ਲੜ ਕੇ ਉਹ ਵੀ ਹਾਰ ਗਿਆ ਗੋਆ ਵਾਲੀ ਹਾਰ ਗਿਆ ਗੁਜਰਾਤ ਵਾਲੀਆਂ ਹਾਰ ਗਿਆ ਦਿੱਲੀ ਦੀ ਲੋਕਾਂ ਨੇ ਦੇਸ਼ ਦੇ ਲੋਕਾਂ ਨੇ ਜਿਹੜੀਆਂ ਇਹਨਾਂ ਨੇ ਪੋਸਟਰ ਬਣਾਏ ਸੀ ਨਾ ਸਲਾਕਾਂ ਦੇ ਪਿੱਛੇ ਜ਼ੁਲਮ ਕੇ ਬਦਲੇ ਵੋਟ ਇੱਕ ਨਵੇਂ ਪੈਸੇ ਦੀ ਵੋਟ ਨਹੀਂ ਪਈ ਪੰਜਾਬ ਦੇ ਵਿੱਚ ਇਹਨਾਂ ਨੇ ਤੰਤਰ ਵਰਤਿਆ ਸੰਗਰੂਰ ਦੇ ਵਿੱਚ ਸੀਟ ਜਿੱਤ ਲਈ ਅਨੰਦਪੁਰ ਦੀ ਸੀਟ ਮਹਿਜ਼ 10000 ਦੇ ਮਾਰਜਿਨ ਨਾਲ ਜਿੱਤੀ ਆ ਔਰ ਇੱਕ ਹੁਸ਼ਾਰਪੁਰ ਦੀ ਸੀਟ ਜਿੱਤ ਗਿਆ ਹਾਲਾਂਕਿ ਉਹ ਡਿਫੈਕਟਰ ਸੀਗਾ ਲੋਕਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ ਪਰੰਤੂ ਅੱਜ ਪੰਜਾਬ ਮੁੜ ਕੇ ਆਣ ਕੇ ਖੜ ਗਿਆ ਆਰਥਿਕ ਬੋਝ ਦੇ ਉੱਤੇ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਕਾਂਗਰਸ ਜਦੋਂ ਰਾਤ ਛੱਡ ਕੇ ਗਈ ਆ ਲਗਭਗ ਪੌਣੇ 3 ਲੱਖ ਕਰੋੜ ਦਾ ਕਰਜ਼ਾ ਸੀਗਾ ਇਹਨਾਂ ਨੇ 70000 ਕਰੋੜ ਰੁਪਏ ਦਾ ਕਰਜ਼ਾ ਉਹਦੇ ਥੋੜਾ ਐਡ ਕੀਤਾ 335 40000 ਕਰੋੜ ਤੇ ਕਰਜ਼ਾ ਲੈ ਗਏ ਔਰ 31000 ਕਰੋੜ ਰੁਪਏ ਉਹਦੇ ਤੇ ਅਸੀਂ ਵਿਆਜ ਭਰ ਰਹੇ ਆ ਪੰਜਾਬ ਦੇ ਲੋਕ ਆਪਾਂ ਹੀ ਭਰ ਰਹੇ ਆ ਜਦੋਂ ਆਪਾਂ ਕਹਿੰਦੇ ਤਾਂ ਹੀ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਤਾਂ ਹੀ ਸਾਨੂੰ ਨੌکریاں ਨਹੀਂ ਮਿਲਦੀਆਂ ਨੌکریاں ਮਿਲਦੀਆਂ ਦੇ ਬਾਹਲੇ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਵਾਲੇ ਲੈ ਜਾਂਦੇ ਕਿਉਂਕਿ ਸਾਡੇ ਕੋਲ ਦੋ ਮਸਾਲ ਦਾ ਲੋਨਿੰਗ ਆ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਅਸੀਂ ਉਹ ਬਿੱਲ ਵੀ ਪੇਸ਼ ਕੀਤਾ ਕੁਲਤਾਰ ਸੰਧਵਾ ਦੇ ਕੋਲ ਕਿ ਹਿਮਾਚਲ ਪ੍ਰਦੇਸ਼ੀ ਤਰਜ ਤੇ ਗੁਜਰਾਤ ਵੀ ਤਰਜ ਵੀਕ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੇ ਸਰਕਾਰੀ ਨੌਕਰੀਆਂ ਦੇ ਉੱਤੇ ਬਾਹਰਲੇ ਰੁਕੀ ਡਾਕਾ ਨਾ ਮਾਰ ਸਕਣ ਪਰ ਲੇਕਿਨ ਇਹਨਾਂ ਗੱਲਾਂ ਦੀ ਉਹਨਾਂ ਨੂੰ ਸਮਝ ਤਾਂ ਹੈ ਲੇਕਿਨ ਦਿੱਲੀ ਵਾਲੇ ਗੈਰ ਪੰਜਾਬੀ ਇਹਨਾਂ ਨੂੰ ਕਰਨ ਨਹੀਂ ਦਿੰਦੇ ਔਰ ਭਗਵੰਤਪਾਲ ਦੇ ਹੱਥ ਮਾਨ ਦੇ ਜਿਹੜੇ ਹੱਥ ਨੇ ਉਹ ਬੱਜੇ ਹੋਏ ਨੇ ਔਰ ਜਿਹੜਾ 13 1 0 ਕਰਦਾ ਸੀਗਾ ਉਹ ਇੱਕ ਡੰਡੀ ਲੱਤ ਕੀ ਥੱਲੇ ਤੇ ਤਿੰਨ ਸੀਟਾਂ ਦੇ ਰਹਿ ਗਿਆ ਮੇਰਾ ਖਿਆਲ ਹੈ ਕਿ ਅਸੂਲਨ ਤਾਂ ਕੋਈ ਹੋਰ ਮੁੱਖ ਮੰਤਰੀ ਹੁੰਦਾ ਤੇ ਹੁਣ ਅਸਤੀਫਾ ਦੇ ਦੇਣਾ ਸੀ ਪਰ ਚਲੋ ਕਿਉਂਕਿ ਇਹ ਖਾਸ ਠੀਠ ਬੰਦੇ ਨੇ ਔਰ ਕੇਜਰੀਵਾਲ ਕੀ ਜੇਲ ਜੋ ਚਿਪਕਿਆ ਹੋਇਆ ਅੱਜ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਭਾਈ ਸਾਹਿਬ ਜਿਹੜੇ ਬਹਿਸ ਕਰਦੇ ਹੋ ਅਦਾਲਤਾਂ ਵਿੱਚ ਜਾ ਕੇ ਘਟੋ ਘਟੂ ਉਹ ਤਾਂ ਸੋਸ਼ਲ ਮੀਡੀਆ ਤੇ ਨਾ ਪਾਓ ਰਿਮੂਵ 올 ਦਾ ਵੀਡੀਓਜ਼ ਜਿਹੜੀ ਆਪ ਸ਼ੇਅਰਡ ਆਨ ਦਾ ਸੋਸ਼ਲ ਮੀਡੀਆ ਉਹਦੀ ਵਾਈਸ ਸੁਨੀਤਾ ਕੇਚਰੀਵਾਲ ਨੂੰ ਕਿਹਾ ਹਰ ਪਾਸੋਂ ਮਾਰ ਪੈ ਰਹੀ ਹੈ ਹਰ ਪਾਸੋਂ ਫੇਲ ਹੋ ਚੁੱਕੇ ਨੇ ਔਰ ਆ ਜਿਹੜਾ ਹੁਣ ਇਹਨਾਂ ਨੇ ਤਕਰੀਬਨ 5.655 ਕਰੋੜ ਰੁਪਏ ਦਾ ਬਿਜਲੀ ਦਾ ਜਿਹੜਾ ਵਾਅਦਾ ਕੀਤਾ ਇਹ ਤੁਹਾਨੂੰ ਹੌਲੀ-ਹੌਲੀ ਕਿਸੇ ਨਾ ਕਿਸੇ ਢੰਗ ਦੇ ਨਾਲ ਮਹਿਸੂਸ ਹੋਵੇਗਾ ਫਿਰ ਗੱਲ ਆ ਕਿ ਇਹਦੇਲੇ ਪਾਸੇ ਹੱਥ ਮੁਫਤ ਕੋਰੀ ਦੀ ਦਿੱਤੀ ਸਹੂਲਤ ਤੇ ਆ ਦੂਜੇ ਹੱਥ ਤੋਂ ਤੁ ਤੋਂ ਅਨੁਸ਼ਾਏਤ ਪਤਾ ਨਹੀਂ ਲੱਗ ਸਕਿਆ ਤੁਸੀਂ ਦੇਖੋਗੇ ਬੜਾ ਵਧੀਆ ਕੰਮ ਹੋ ਗਿਆ ਜੀ ਆ ਸਾਨੂੰ ਦਾ ਜ਼ੀਰੋ ਬਿੱਲ ਆ ਰਿਹਾ ਬਹੁਤ ਸਾਰੇ ਲੋਕਾਂ ਦਾ ਜ਼ੀਰੋ ਬਿੱਲ ਵੀ ਹੋਣ ਤੋਂ ਹਟ ਕੇ ਨੇ ਪਰ ਚਲੋ ਮੈਂ ਇਸ ਗੱਲ ਵਿੱਚ ਨਹੀਂ ਜਾਣਾ ਚਾਹੁੰਦਾ ਪਰੰਤੂ ਜਿਹੜਾ ਫਤਵਾ ਲੋਕ ਸਭਾ ਦੇ ਵਿੱਚ ਆਇਆ ਵਾ ਉਹਦੇ ਤੋਂ ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਔਰ ਝੂਠ ਛਲ ਕਪਟ ਫਰੇਪ ਔਰ ਬਦਲਾਖੂਰੀ ਦੀ ਰਾਜਨੀਤੀ ਨੂੰ ਇੱਥੇ ਬੰਦ ਕਰ ਦੇਣੀ ਚਾਹੀਦੀ ਆ ਅਗਰ 2.223 ਸਾਲ ਤੱਕ ਪਏ ਨੇ ਬੰਦਿਆਂ ਵਾਂਗੂ ਕੰਮ ਕਰੋ ਸਾਡੇ ਇਸ ਖਜ਼ਾਨੇ ਤੇ ਬੋਝ ਨਾ ਪਾਓ ਔਰ ਲੋਕਾਂ ਨੂੰ ਝੋਕਰ ਨਾ ਬਣਾਓ ਤੁਸੀਂ ਜਿਹੜਾ ਮਲਟੀਪਲ ਪੈਨਸ਼ਨਟ ਆਈਸੀ ਐਮਐਲ ਨੇ ਉਹ ਤਾਂ ਛੋਟੀ ਜੀ ਸੂਤ ਸੀਗੀ ਐਵੇਂ ਕੋਈ 17-18 ਕਰੋੜ ਰੁਪਇਆ ਪਤਾ ਨਹੀਂ ਕਿੰਨਾ ਬਚਾਇਆ ਹੋਊਗਾ ਸਾਲ ਦਾ ਉਹਦੇ ਜਗ੍ਹਾ ਤੇ ਤੇਰੀ ਪਬਲਿਸਿਟੀ ਕੀਤੀ ਸਾਰੇ ਦੇਸ਼ ਦੇ ਵਿੱਚ 700 ਕਰੋੜ ਰੁਪਏ ਤੋਂ ਉੱਤੇ ਜਿਆਦਾ ਤੁਸੀਂ ਸਾਡੇ ਸਾਲ ਦਾ ਮੀਡੀਆ ਦੇ ਪਬਲਿਸਿਟੀ ਦੇ ਖਰਚਾ ਕੀਤਾ ਔਰ ਇਹੀ ਕੇਜਰੀਵਾਲ ਕੰਦਾ ਦਿੱਲੀ ਮੇ ਕੋਦੀ ਮੀਡੀਆ ਬਣਾ ਦਿਆ ਇੱਥੇ ਕੀ ਕੇਜੀ ਮੀਡੀਆ ਨਹੀਂ ਬਣਾਇਆ ਦਿੱਲੀ ਮੇ ਮੋਦੀ ਸੀਬੀਆਈ ਔਰ ਈਡੀ ਦਾ ਦੁਰਉਪਯੋਗ ਕਰਦਾ ਕੀ ਪੰਜਾਬ ਦੇ ਵਿੱਚ ਤੁਸੀਂ ਦੁਰਉਪਯੋਗ ਕਰਕੇ ਆਪਣੇ ਸਿਆਸੀ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕੀਤੇ ਜਿਹੜਾ ਬੋਲਿਆ ਚੱਕ ਕੇ ਠੋਕ ਕੇ ਜੇਲ੍ਹ ਛੁਡ ਦਿੱਤਾ ਇਹ ਕਿੱਥੋਂ ਦਾ ਬਦਲਾਅ ਦੀ ਰਾਜਨੀਤੀ ਸੀ ਬਸ ਇਹੀ ਤੁਹਾਡੇ ਨਾਲ ਅਰਜ਼ਕਾਰ ਸਾਹਿਬ ਨੇ ਕਹਿੰਦੇ ਸੀ ਅਗਰ ਠੀਕ ਲੱਗੀਆਂ ਗੱਲਾਂ ਤਾਂ ਕਿਰਪਾ ਕਰਕੇ ਇਸ ਨੂੰ ਸ਼ੇਅਰ ਕਰਨਾ ਬਟ lettes me tell you ਕੋਈ ਵੀ ਸਟੇਟ ਬਿਨਾ ਆਰਥਿਕ ਠੋਸ ਨੀਤੀ ਤੋਂ ਬਗੈਰ ਨਹੀਂ ਚੱਲ ਸਕਦੀ ਸਾਰਾ ਕੁਝ ਮੁਫਤ ਵਿੱਚ ਦਵਾਂਗੇ ਤਾਂ ਵੀ ਵਿਲ ਲੈਂਡ ਆਵਰ ਸਟੇਟ ਇਨ ਮੇਜਰ ਮੇਜਰ ਡੈਟ ਜਿਹੜਾ ਮੁਰਕੇ ਤੁਹਾਡੇ ਤੇ ਬੋਝ ਪਵੇਗਾ ਜਿਸ ਕਰਕੇ ਤੁਸੀਂ ਸਾਰੇ ਪੰਜਾਬ ਛੱਡ ਕੇ ਵਿਦੇਸ਼ਾਂ ਜਾਣਾ ਚਾਹੁੰਦੇ ਇਹੀ ਗੱਲਾਂ ਨੇ ਅਗਰ ਆਪਣੇ ਲੀਡਰ ਥੋੜਾ ਜਿਹਾ ਵੋਟ ਦਾ ਲਾਲਚ ਛੱਡ ਕੇ ਆਪਣੀ ਸਟੇਟ ਬਾਰੇ ਸੋਚਣ ਆਪਣੇ ਪੰਜਾਬ ਬਾਰੇ ਸੋਚਣ ਤਾਂ ਸ਼ਾਇਦ ਪੰਜਾਬ ਦੇ ਅੱਜ ਇਹ ਹਾਲਾਤ ਨਾ ਹੋਏ ਹੁੰਦੇ ਮੈਨੂੰ ਲੱਗਦਾ ਜਦ ਤੱਕ ਇਹ ਰਾਜ ਛੱਡ ਕੇ ਜਾਣਗੇ 5 ਲੱਖ ਕਰੋੜ ਰੁਪਏ ਦਾ ਕਰਜ਼ਾ ਛੱਡ ਕੇ ਜਾਣਗੇ ਸ਼ਾਇਦ ਸਾਹ ਲੈਣਾ ਵੀ ਮੁਸ਼ਕਲ ਹੋਊਗਾ ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਅੱਜ ਤੁਹਾਡੇ ਨਾਲ ਵਿਚਾਰ ਮੈਂ ਸਾਂਝੀ ਕਰਨੇ ਸੀਗੇ ਲੇਕਿਨ ਬਿਜਲੀ ਦਾ ਜੋ ਬੋਝ ਪਾਇਆ ਗਿਆ ਵਾ ਅਲਟੀਮੇਟਲੀ 655 ਕਰੋੜ ਦਾ ਉਹ ਤੁਹਾਡੇ ਸਾਰਿਆਂ ਦੇ ਉੱਤੇ ਹੀ ਪੈਣਾ ਹੈ ਇਹੀ ਬਸ ਵਿਚਾਰ ਮੇਰੇ ਸੀਗੇ ਤੁਸੀਂ ਇਹਨੂੰ ਛੱਪਾ ਕਰਕੇ ਨਾਲ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੁੜਨ ਲਈ ਬਹੁਤ-ਬਹੁਤ ਧੰਨਵਾਦ ਥੈਂਕ